ਕੀ ਆ ਬਾਈ?
ਇਸ ਕੀ ਕਹਿਣਾ ਚਾਹੋਗੇ ਜਿਹੜੇ ਬਜ਼ੁਰਗ
ਇੱਕ ਸਾਡੇ ਨਾ ਸਿਵਲ ਪਾਰਕ ਦੇ ਵਿੱਚ ਅੰਦਰ ਮੁਲਾਜ਼ਮ ਲੱਗੇ ਹੋਏ ਆ। ਗੁਰਪੁਰਬ ਦੀ ਡਿਊਟੀ ਸੰਬੰਧ 'ਚ ਅਸੀਂ ਅੰਦਰ ਜਿਹੜੀ ਆ ਪਬਲਿਕ ਦੀ ਸੁਵਿਧਾ ਵਾਸਤੇ, ਸੰਗਤ ਦੀ ਸੁਵਿਧਾ ਵਾਸਤੇ ਮੁਲਾਜ਼ਮ ਤਾਇਨਾਤ ਕੀਤੇ ਹੋਏ ਆ। ਤੇ ਸਾਨੂੰ ਪਤਾ ਲੱਗਿਆ ਸੀ ਕਿ ਕਿਸੇ ਬਜ਼ੁਰਗ ਨੇ ਸਰੋਵਰ 'ਚ ਛਾਲ ਮਾਰ ਦਿੱਤੀ ਹੈ। ਉਹ ਐਸਜੀਪੀਸੀ ਦੀ ਟਾਸਕ ਫੋਰਸ ਤੇ ਸਾਡੇ ਜਿਹੜੇ ਸਿਵਲ ਵਾਲੇ ਮੁਲਾਜ਼ਮ, ਉਹਨਾਂ ਰਲ ਕੇ ਉਹਨੂੰ ਉਹਦਾ ਰੈਸਕਿਊ ਕੀਤਾ। ਉਸ ਤੋਂ ਰੈਸਕਿਊ ਕਰਨ ਤੋਂ ਬਾਅਦ ਉਹਨੂੰ ਬਾਹਰ ਲੈ ਕੇ ਆਏ। ਸਾਡੀ ਟੀਮ ਨੇ ਉਹਨਾਂ ਨੂੰ ਫਸਟ ਏਡ ਦਿੱਤੀ ਤੇ ਜਿਹੜੇ ਅਗਲੇ ਉਹਦੇ ਹੋਸ਼ 'ਚ ਆ ਗਿਆ ਬਜ਼ੁਰਗ, ਉਹ ਬਿਲਕੁਲ ਸੇਫ ਹੈ, ਤੇ ਉਹਨੂੰ ਹਸਪੀਟਲ ਭੇਜ ਦਿੱਤਾ ਗਿਆ।
ਕਹਿੰਦੇ ਕਿ ਤੁਹਾਡੇ ਵੱਲੋਂ ਬਾਰ-ਬਾਰ ਪੁੱਛਿਆ ਜਾ ਰਿਹਾ, ਉਹ ਕਹਿੰਦਾ ਮੈਂ ਮਰਨ ਆਇਆ, ਇੱਥੇ ਮਰਨ ਆਇਆ ਵਾਂ। ਕੀ ਇਹ ਕਹਾਣੀ?
ਇਹ ਜੀ ਹਲੇ ਉਹ ਪੂਰੀ ਤਰ੍ਹਾਂ ਆਪਣੀ ਹੋਸ਼ 'ਚ ਨਹੀਂ ਹੈਗਾ ਤੇ ਉਹ ਜਦੋਂ ਬਿਲਕੁਲ ਮੈਡੀਕਲੀ ਫਿਟ ਹੋ ਜਾਊਗਾ, ਫਿਰ ਉਹਨੂੰ ਪੁੱਛ ਲਾਂਗੇ ਕੀ ਕਾਰਨ ਹੈ।
ਤੁਹਾਡੇ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਨੂੰ ਹਸਪੀਟਲ ਭੇਜਿਆ ਗਿਆ ਹੁਣ?
ਬਿਲਕੁਲ ਜੀ, ਬਿਲਕੁਲ, ਉਹਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਗਿਆ। ਉੱਥੇ ਉਹਦਾ ਜਿਹੜਾ ਅਗਲਾ ਫਸਟ ਏਡ ਇੱਥੇ ਦਿੱਤੀ ਸੀ ਉਹਨੂੰ ਤੇ ਅਗਲਾ ਪ੍ਰਚਾਰ ਉਹਦਾ ਹੋ ਜਾਊਗਾ।
ਉਹਦੇ ਜਾਂਚ ਕੀਤੀ ਜਾ ਰਹੀ ਹੈ, ਔਰ ਘਰ ਕਿੱਥੇ ਦਾ ਰਹਿਣ ਵਾਲਾ, ਨਾਮ ਕੀ?
ਹਾਂਜੀ, ਉਹ ਜਦੋਂ ਹੋਸ਼ 'ਚ ਆਊਗਾ ਪੂਰਾ ਉਹਦਾ ਪ੍ਰੋਪਰ ਪਤਾ ਕੀਤਾ ਜਾਊਗਾ। ਸਭ ਤੋਂ ਵੱਡੀ ਗੱਲ ਤੇ ਇਹ ਵੀ ਸਾਡੀ ਟੀਮ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ, ਉਹਨੂੰ ਪ੍ਰੋਪਰ ਰੈਸਕਿਊ ਕਰਕੇ ਬਾਹਰ ਲਿਆਂਦਾ ਤੇ ਹਸਪੀਟਲ ਪਹੁੰਚਾਇਆ।